ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਮੈਂ ਬਦਲਾਅ ਸਮਝਦਾ ਸਾਡੀਆਂ ਇਲੈਕਸ਼ਨਾਂ ਦੇ ਵਿੱਚ, ਮੈਂ 6 ਵਾਰ ਲਗਾਤਾਰ ਇਸ ਇਲੈਕਸ਼ਨ ਲੜਿਆ, 2 ਵਾਰ ਮੈਂ ਲੜਿਆ, 2 ਵਾਰ ਆਪਣੇ MP ਹੁਣ ਹੋ ਗਏ, ਪਹਿਲਾਂ ਮਾਨ ਸਾਹਿਬ ਹੋ ਗਏ। ਅਸੀਂ ਕਿਸੇ ਨੂੰ ਚਮਚਾ ਸ਼ਰਾਬ ਦਾ ਨਹੀਂ ਪਿਆਉਂਦੇ। ਮੈਂ ਬਦਲਾਈ ਸਮਝਦਾ। ਨਹੀਂ ਭਰਾਵੋ, MLA ਦੇ ਇਲੈਕਸ਼ਨ ਦੇ ਤੋਂ ਲੜਦਾ ਨਾ ਬੰਦਾ, ਪਤਾ ਨਹੀਂ ਕਿੰਨੇ ਟਰੱਕਾਂ ਦੇ ਟਰੱਕ ਬਰਨਾਲੇ 'ਤੇ ਤਾਂ ਦੇਖੋ ਕਿਵੇਂ ਚੱਲਦਾ ਹੁੰਦਾ ਹੈ। ਵੀ ਇੱਥੇ ਇਹ ਬਦਲਾਈ ਸਮਝਦਾ ਸੀ, ਦਾਰੂ ਨਸ਼ਾ ਯਾਨੀ ਕਿ ਕਿਸੇ ਇਲੈਕਸ਼ਨ ਦੇ ਵਿੱਚ ਨਹੀਂ ਵਰਤਿਆ, ਤੇ ਇਹ ਬਹੁਤ ਵੱਡਾ ਬਦਲਾਈ ਹੈ ਇਹ। ਇਸ ਕਰਕੇ ਲੋਕ ਇਮਾਨਦਾਰੀ ਦੇ ਨਾਲ ਵੋਟਾਂ ਪਾਉਣ ਲੱਗ ਗਏ। ਤੇ ਅਸੀਂ ਵੀ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ ਵੀ ਸਾਡੇ ਵੱਲ ਕੋਈ ਇਹ ਨਹੀਂ ਕਹਿ ਸਕਦਾ ਕੋਈ, ਭਾਵੇਂ ਪਹਿਲਾਂ ਕਾਂਗਰਸੀ ਸਰਪੰਚ ਸੀਗੇ, ਮੈਂ ਕਿਸੇ ਨਾਲ ਦਰਿਆਫਤ ਨਹੀਂ ਕੀਤੀ, ਕੋਈ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ MLA 1 ਰੁਪਈਏ ਦਾ ਵੀ ਰਵਾਦਾਰ ਹੋਵੇ। ਇਹ ਵੱਡਾ ਹੀ ਬਦਲਾਅ ਸਮਝਦੇ ਆ ਵੀ ਇਮਾਨਦਾਰੀ ਨਾਲ ਜਿਹੜਾ ਪੈਸਾ, ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਆ, ਉਹ ਆਰਾਮ ਬੜੇ ਵਧੀਆ ਢੰਗ ਨਾਲ ਹੋ ਰਹੀ ਹੈ ਜੀ। ਪਹਿਲਾਂ ਜਿਹੜੀ ਵੀ ਜਦੋਂ ਸਮਾਂ ਹੁੰਦਾ, ਪਹਿਲਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਪੌਦੇ ਲਾਉਣ ਦੀ ਜਿਹੜੀ ਮੁਹਿੰਮ ਅਸੀਂ ਕੁਰੜ ਪਿੰਡ ਤੋਂ ਸ਼ੁਰੂ ਕਰੀ ਸੀ, ਤੇ 1200 ਦੇ ਕਰੀਬ ਪੌਦਾ ਲਾਇਆ, ਸਾਪੇ ਲਾਇਆ, ਸਹੇੜੇ ਲਾਇਆ। ਉਸ ਤੋਂ ਬਾਅਦ ਦੇਖੋ ਦੇਖ ਲੋਕਾਂ ਨੇ ਆਪਦੀਆਂ ਜ਼ਮੀਨਾਂ 'ਚ ਵੀ ਲਾਉਣੇ ਸ਼ੁਰੂ ਕਰਤੇ। ਬਾਈ ਜੀ, ਸਾਰੇ ਮਨੁੱਖਾਂ ਨੂੰ ਸੋਚ ਲੈਣਾ ਚਾਹੀਦਾ ਵੀ ਜੇ ਰੁੱਖ ਆ ਤਾਂ ਤਾਂ ਹੀ ਆਪਣੀ ਜ਼ਿੰਦਗੀ ਆ, ਕਿਉਂ ਰੁੱਖ ਇੱਕ ਇਹੋ ਜਿਹੀ ਚੀਜ਼ ਆ ਵੀ ਜਨਮ ਤੋਂ ਲੈ ਕੇ ਮਰਨ ਤੱਕ ਬੰਦੇ ਦੇ ਕੰਮ ਆਉਂਦੀ ਹੈ। ਜਦੋਂ ਸਭ ਤੋਂ ਪਹਿਲਾਂ ਆਪਣੇ ਘਰੇ ਬੱਚਾ ਕੋਈ ਜਨਮ ਲੈਂਦਾ, ਸਭ ਤੋਂ ਪਹਿਲਾਂ ਆਪਾਂ ਨਿੰਮ ਤੋੜ ਕੇ ਲੈ ਕੇ ਆਉਣੇ ਆ, ਗੇਟ ਨਾਲ ਬੰਨ੍ਹਦੇ ਆ। ਪੁਰਾਣੀਆਂ ਸਾਡੀਆਂ ਮਾਤਾਵਾਂ ਤਾਂ ਮੰਜੇ ਤੇ ਵੀ ਰੱਖਦੀਆਂ ਹੁੰਦੀਆਂ ਸੀਗੀਆਂ। ਤੇ ਜਦੋਂ ਬੰਦਾ ਇੱਥੋਂ ਦੁਨੀਆ ਤੋਂ ਰੁਖਸਤ ਹੁੰਦਾ ਜਾਂਦਾ, ਉਦੋਂ ਵੀ ਦਰਖਤ ਪੂਰਾ ਲੱਗ ਜਾਂਦਾ, 4-5 ਕੁਆਂਟਲ ਲੱਕੜਾਂ ਦੀਆਂ ਲੱਗਦੀਆਂ। ਤੇ ਰੁੱਖ ਨੂੰ ਸੋਚਣਾ ਚਾਹੀਦਾ ਵੀ ਰੁੱਖਾਂ ਬਗੈਰ ਜ਼ਿੰਦਗੀ ਨਹੀਂ ਹੈਗੀ। ਤੁਹਾਡੀ ਮੇਰੀ ਗੱਲ ਧਿਆਨ ਤੁਸੀਂ ਲਿਆਤੀ। ਮੈਂ ਹਲੇ ਪਰਸੋਂ ਹੀ DC madam ਨਾਲ ਗੱਲ ਕਰਕੇ ਆਇਆ, ਉੱਥੇ 8-9 ਕਿੱਲੇ ਜੰਗਲ ਪਿਆ ਨਹਿਰ ਦੇ ਨਾਲ, ਇੰਨੀ ਵਧੀਆ ਲੋਕੇਸ਼ਨ ਆ ਉਹ, ਤੇ ਉੱਥੇ ਬੰਦਾ ਜਾ ਕੇ ਆਉਣ ਨੂੰ ਦਿਲ ਨਹੀਂ ਕਰਦਾ, ਇੰਨੀ ਵਧੀਆ। ਉੱਥੇ ਬੂਟੇ ਤਾਂ ਅਸੀਂ ਕਾਫੀ ਵੱਡੇ ਹੋ ਗਏ ਲਵਾਏ ਆ, ਤੇ ਪੂਰਾ ਉਹਨੂੰ ਜੰਗਲ ਟਾਈਪ ਹੋਰ ਬਣਾ ਰਹੇ ਆ। ਉਹਨੂੰ ਨਾ ਕੋਠੀ ਨੂੰ, ਜਿਹੜੀ ਨਹਿਰੀ ਕੋਠੀ ਬਣੀ ਆ, ਉਹਨੂੰ ਸਵਾਰਾਂਗੇ, ਸਵਾਰ ਕੇ ਮੈਂ ਤਾਂ ਦਫ਼ਤਰ ਵੀ ਉੱਥੇ ਹੀ ਲਾਇਆ ਕਰੂੰਗਾ। ਤੇ ਪ੍ਰਮਾਤਮਾ ਕਰੇ ਵੀ ਜਿਹੜਾ ਵੀ MLA ਦੁਨੀਆ ਤੇ ਇੱਥੇ ਬਣੇ ਤੇ ਉਹ ਇੱਥੇ ਹੀ ਬੈਠਿਆ ਕਰੇ। ਬੜਾ ਨਾਲ ਤਾਂ ਲੋਕਾਂ ਨੂੰ ਆਨੰਦ ਆਉਂਦਾ, ਵੈਸੇ ਹੀ ਉੱਥੇ ਆਨੰਦ ਆਉਂਦਾ ਜੀ ਜਾ ਕੇ, ਕੁਦਰਤੀ ਜਿਹੜੇ ਸਾਰੇ ਉੱਥੇ ਲੱਗੇ ਨੇ ਬੂਟੇ, ਇਸ ਕਰਕੇ ਉਹਨੂੰ ਪੱਕਾ ਸਮਾਰਾਂਗੇ ਵਧੀਆ। ਸਾਡੇ ਨਾ ਵਿਧਾਨ ਸਭਾ ਦੇ ਵੱਲੋਂ, ਮਾਨਯੋਗ ਸਪੀਕਰ ਸਾਹਿਬ ਵੱਲੋਂ, CM ਸਾਹਿਬ ਵੱਲੋਂ ਪੱਕੇ ਬੰਦੇ ਅਸੀਂ ਉੱਥੇ ਅਪੁਆਇੰਟ ਕੀਤੇ ਨੇ ਕਿ ਕਿਸੇ ਭੈਣ ਭਰਾ ਨੂੰ PGI ਦੇ ਵਿੱਚ ਕੋਈ ਦਾਖਲਾ ਲੈਣ ਲਈ ਮਰੀਜ਼ ਕੋਈ ਜਾਂਦਾ, ਦਿੱਕਤ ਆਉਂਦੀ ਆ, ਤਾਂ ਮੈਨੂੰ ਸਿੱਧਾ ਫੋਨ ਲਾ ਸਕਦਾ, ਮੈਂ ਉਹਨਾਂ ਦਾ ਪ੍ਰਬੰਧ ਕਰਕੇ ਦਊਂਗਾ, ਉਹਨੂੰ ਉਹ ਦਾਖਲ ਕਰਵਾ ਕੇ ਦੇਣਗੇ। ਜੇ ਕਿਸੇ ਡਾਕਟਰ ਕੋਲੇ ਵੀ ਪਹਿਲਾਂ ਆਪਦਾ ਆਧਾਰ ਕਾਰਡ ਵਗੈਰਾ ਭੇਜ ਦੇਵੇ, ਉਹ ਅਸੀਂ ਉਹਦਾ ਨੰਬਰ ਦਵਾ ਦਿਆ ਕਰਾਂਗੇ। ਮੈਂ ਬਹੁਤ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਜਿਹੜਾ ਇੱਦਾਂ ਪਰਕਰਮਾ ਦੇ ਵਿੱਚ ਕੋਈ ਬੰਦਾ ਖੜਾ, ਕੋਈ ਸੇਵਾਦਾਰ ਕੋਈ ਵੀ ਹੈ, ਕਿ ਉੱਥੇ ਯਾਰ ਆਪਣੇ ਗੁਰੂ ਦੇ ਦਰਬਾਰ ਹੈ, ਘਰ ਦੇ ਵਿੱਚ ਹੀ ਹਮਲਾ ਹੋ ਜਾਊਗਾ, ਇਦੋਂ ਵੱਡੀ ਤਾਂ ਕੋਈ ਦੁਰਘਟਨਾ ਹੁੰਦੀ ਨਹੀਂ। ਬਹੁਤ ਮੰਦਭਾਗੀ ਗੱਲ ਹੈ ਕਿ ਗੁਨਾਹ ਤਾਂ ਉਹ ਮੰਨ ਹੀ ਗਿਆ, ਸਾਰੇ ਗੁਨਾਹ ਮੰਨ ਗਿਆ, ਕਿਉਂਕਿ ਗੁਰੂ ਕਹਿੰਦੇ ਹੁੰਦੇ ਆ ਵੀ ਘੇਰ ਕੇ ਬਹੁਤ ਵੱਡੀ ਉਹ ਹੈਗੀ ਆ, ਗੁਰੂ ਸਾਹਿਬ ਦੀ ਉਹ ਹੈ ਅਦਾਲਤ, ਘੇਰ ਘੇਰ ਕੇ ਸਾਰਿਆਂ ਨੂੰ ਲਿਆ ਹੈ। ਤੇ ਸਿੰਘ ਸਾਹਿਬ ਨੇ ਵੀ, ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜਾ ਸਹੀ ਫੈਸਲਾ ਲਿਆ, ਕਿਉਂਕਿ ਅਕਾਲ ਤਖਤ ਦੀ ਮਾਨ ਮਰਜ਼ਾਦਾ ਜਿਹੜੀ ਉਹ ਤਾਂਹੀਓ ਬਹਾਲ ਰਹਿ ਸਕਦੀ ਹੁੰਦੀ ਹੈ, ਤੇ ਕਿਉਂਕਿ ਅਕਾਲ ਦਾ ਤਖਤ ਹੈ, ਜੇ ਉੱਥੇ ਸੱਚ ਨਹੀਂ ਬੋਲਿਆ ਜੇ ਹੋਰ ਕਿੱਥੇ ਬੋਲੂ? ਤੇ ਲੋਕਾਂ ਨੇ ਵੀ ਇਸ ਗੱਲ ਨੂੰ ਚੰਗਾ ਮੰਨਿਆ ਵੀ ਯਾਰ ਸਿੰਘ ਸਾਹਿਬ ਨੇ ਵਧੀਆ ਇਹ ਜਿਹੜਾ ਫੈਸਲਾ ਲਿਆ ਤੇ ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਤੇ ਬਾਕੀ ਗੱਲਾਂ ਪਰਮਾਤਮਾ ਦੇ ਸਾਹਮਣੇ ਆਈ ਜਾਣੀਆਂ ਹੁੰਦੀਆਂ ਤੇ ਆ ਗਈਆਂ। ਤੇ ਵੈਸੇ ਬਹੁਤ ਮਾੜੀ ਗੱਲ ਆ ਜਿਹੜੇ ਐਡੇ ਵੱਡੇ ਆਗੂ ਹੋ ਕੇ ਉਹੋ ਜਿਹੀਆਂ ਪੰਜਾਬ ਦੇ ਜੇ ਹਾਲਾਤ ਬਣੇ, ਤਾਂ ਜ਼ਿੰਮੇਵਾਰ ਤਾਂ ਆਗੂ ਹੁੰਦੇ ਨੇ ਤੇ ਲੋਕ ਵੀ ਹੁੰਦੇ ਨੇ। ਤੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ, ਦੇਖੋ ਜਦੋਂ ਤੁਸੀਂ ਲੀਡਰ ਚੁਣਦੇ ਹੋ ਉਦੋਂ ਦੇਖਿਆ ਕਰੋ ਵੀ ਤੁਸੀਂ ਦਾਰੂ ਕਿੰਨੀ ਪੀਂਦੇ ਹੋ, ਪੈਸਾ ਕਿਵੇਂ ਅਗਲਾ ਲੈਂਦਾ ਵੋਟ ਦਾ, ਵੀ ਉਦੋਂ ਜਿਹੜੀ ਮਤਦਾਨ ਆ ਨਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਦੋਂ ਸੋਚ ਸਮਝ ਕੇ ਬੰਦਾ ਭਾਵੇਂ ਪੰਚਾਇਤ ਮੈਂਬਰ ਚੁਣਨਾ, MLA ਚੁਣਨਾ, ਕੋਈ ਚੁਣਨਾ, ਉਦੋਂ ਸੋਚ ਸਮਝ ਕੇ ਚੁਣਿਆ ਕਰੋ ਜਿਹੜਾ ਤੁਹਾਡੇ ਕੰਮ ਆਉਂਦਾ ਹੋਵੇ, ਠੀਕ ਹੈ। ਇਹ ਨਾ ਦੇਖਿਆ ਕਰੋ ਵੀ ਯਾਰ ਇਹਦੇ ਕੋਲ ਪੈਸੇ ਜ਼ਿਆਦੇ ਆ, ਫਿਰ ਆਮ ਬੰਦਾ ਤਾਂ ਆ ਹੀ ਨਹੀਂ ਸਕਦਾ।
ਨਹੀਂ ਆ ਸਕਦਾ।
ਇਸ ਕਰਕੇ ਲੋਕਾਂ ਨੇ ਬੜੇ ਵਧੀਆ ਢੰਗ ਦੇ ਨਾਲ ਫੈਸਲੇ ਆ ਜਿਹੜੇ ਉਹ ਲੈਣੇ ਚਾਹੀਦੇ। ਇਹ ਹੁੰਦਾ ਤਾਂ ਹਰੇਕ ਨੂੰ ਆ ਵੀ ਦੋ ਵਾਰ MLA ਬਣ ਗਏ, ਪਰ ਪਾਰਟੀ ਨੇ ਮੈਨੂੰ ਮਾਣ ਤਾਂ ਬਹੁਤ ਦਿੱਤਾ ਹੋਇਆ। ਦੇਖੋ, ਮੈਂ ਵਿਧਾਨ ਸਭਾ ਦੀ ਸਭ ਤੋਂ ਪਾਵਰਫੁੱਲ ਕਮੇਟੀ ਹੁੰਦੀ ਹੈ, ਮੇਰੇ ਵਰਗੇ ਨੇ ਕਦੇ ਸੋਚਿਆ ਨਹੀਂ ਹੋਣਾ ਵੀ ਐਡੇ ਐਡੇ ਅਫਸਰ ਮੇਰੇ ਕੋਲੇ ਪੇਸ਼ ਹੋਇਆ ਕਰਨਗੇ। ਤੇ ਹੁਣ ਲਾ ਲਓ ਵੀ ਭਾਵੇਂ ਚੀਫ ਸੈਕਟਰੀ ਹੈ, ਜਿਹਨੂੰ ਅਸੀਂ ਮਰਜ਼ੀ ਉੱਥੇ ਤਲਬ ਕਰ ਸਕਦੇ ਹਾਂ। ਮੈਂ ਵਿਸ਼ੇਸ਼ ਅਧਿਕਾਰ ਕਮੇਟੀ ਦਾ ਉੱਥੇ ਚੇਅਰਮੈਨ ਆ। ਅਗਲਾ ਪਹਿਲਾਂ ਮੈਂ ਉੱਥੇ ਜਾ ਕੇ ਵਿਧਾਨ ਸਭਾ ਦੀ ਕਾਰਜਕਾਰੀ ਦੇਖੀ ਹੈ ਵੀ ਉੱਥੇ ਸਾਲ ਤੋਂ ਵੱਧ ਕੋਈ ਚੇਅਰਮੈਨ ਨਹੀਂ ਰਿਹਾ, ਤੇ ਮੈਂ ਤਾਂ ਲਗਾਤਾਰ 3 ਸਾਲ ਦਾ, ਮੈਨੂੰ ਪੰਜਾਬ ਦਾ ਪ੍ਰਧਾਨ ਲਾਇਆ SC wing ਦਾ ਮਾਨ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਬੜਾ ਉਹਨਾਂ ਦਾ ਧੰਨਵਾਦ ਆ। ਤੇ ਜੇ ਇਹ ਜ਼ਿੰਮੇਵਾਰੀ ਤੇ ਹੁਣ ਬਰਨਾਲੇ ਦੇ ਵਿੱਚ ਤਾਂ ਤਕਰੀਬਨ ਹੀ ਬਣਦਾ ਵੀ ਹੈਗਾ ਵਾ ਬਰਨਾਲੇ ਦੇ ਵਿੱਚ ਵੀ ਜ਼ਰੂਰ ਆਏ, ਲੋਕਾਂ ਕੋਲੇ ਬੜਾ ਵੱਡਾ ਇਹ ਹੈਗਾ ਵੀ ਹੁਣ ਮੌਕਾ ਵੀ ਆ ਤੇ ਲੋਕਾਂ ਨੂੰ ਆਸ ਵੀ ਹੈ।
ਪੰਡੋਰੀ ਸਾਹਿਬ, 2027 ਦੀਆਂ ਚੋਣਾਂ ਨੂੰ ਜੇ ਲੈ ਲਈਏ, ਉਹਦੇ ਬਾਰੇ ਕੀ ਰਣਨੀਤੀ ਹੋਊਗੀ ਆਪਣੀ ਆਮ ਪਾਰਟੀ ਦੀ?
ਰਣਨੀਤੀ ਦੇਖੋ ਜੀ, ਅਸੀਂ ਤਾਂ ਪਿੰਡਾਂ ਦੇ ਲੋਕਾਂ ਦੇ ਵਿੱਚ ਵਿਚਰਦੇ ਹਾਂ, ਭੈਣ ਭਰਾ ਬਣ ਕੇ ਵਿਚਰਦੇ ਹਾਂ। ਮੈਂ ਸਵੇਰ ਤੋਂ ਲਾ ਕੇ ਚਾਹੇ ਰਾਤ ਦੇ ਮੈਨੂੰ 11 ਵੱਜ ਜਾਣ, ਮੈਂ ਕਿਤੇ ਆਪਦੇ ਦਰ ਤੋਂ ਬੰਦਾ ਇਹ ਨਹੀਂ ਕਹਿ ਸਕਦਾ ਵੀ ਯਾਰ ਪੰਡੋਰੀ ਦੇ ਘਰੋਂ ਖਾਲੀ ਮੁੜੇ।
ਜੀ।
ਠੀਕ ਹੈ ਨਾ, ਵੀ ਮੈਂ ਜਿੰਨੇ ਜੋਗਾ ਹੈਗਾ ਤੇ ਮੈਂ ਨਿੱਜੀ ਤੌਰ ਤੇ ਅਗਲੇ ਦਾ ਕਰਦਾ ਹਾਂ। ਮੈਂ ਰਾਜਨੀਤੀ ਕਿਤੇ ਸੋਚੀ ਨਹੀਂ, ਨਾ ਹੀ ਕਰਨੀ ਆ ਉਹ ਜੀ ਰਾਜਨੀਤੀ।
ਜੀ।
ਲੋਕਾਂ ਨੂੰ ਐਂ ਲੱਗੇ ਯਾਰ ਠੀਕ ਆ, ਹਾਂ ਜਾ ਕੇ
ਨਹੀਂ, ਮੇਰੇ ਕਹਿਣ ਦਾ ਮਤਲਬ ਰਣਨੀਤੀ ਕੀ ਹੋ, ਮੁੱਦੇ ਕੀ ਹੋਣਗੇ?
ਰਣਨੀਤੀ ਤਾਂ ਜੀ ਮੇਰਾ ਤਾਂ ਮੁੱਦਾ ਵਿਕਾਸ ਦਾ ਹੀ ਹੈ।
ਜੀ।
ਤੇ ਮੁੱਦਿਆਂ ਦੀ ਰਾਜਨੀਤੀ ਕੀਤੀ ਹੈ, ਮੁੱਦਿਆਂ ਦੀ ਅਰਵਿੰਦ ਕੇਜਰੀਵਾਲ ਜੀ ਨੇ ਰਾਜਨੀਤੀ ਕੀਤੀ ਹੈ।
ਜੀ।
ਉਹੀ ਮੁੱਦੇ ਲੈ ਕੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ। ਸਾਰੇ ਜਿਹੜੇ ਹੱਲ ਆ ਉਹ ਪਿੰਡਾਂ ਦੇ ਵਿੱਚ ਸੱਥਾਂ ਵਿੱਚ ਬੈਠ ਕੇ ਕਰ ਰਹੇ ਹਾਂ।
ਜੀ।
ਜਿਹੜੇ ਵੀ ਰਾਏ ਮੈਂ ਸਭ ਦੀ ਲੈਂਦਾ ਜੀ।
ਜੀ।
ਇਹ ਨਹੀਂ ਹੈਗਾ ਵੀ ਜਿਹੜੇ ਵੀ ਸਾਡੇ ਵਰਕਰ, ਸਾਡੇ ਹੋਰ ਪਤਵੰਤੇ ਆ ਪਿੰਡ ਦੇ, ਉਹਨਾਂ ਨੂੰ ਪੁੱਛ ਲਈਦਾ ਆਹ ਕੁਛ ਕਰਨ ਵਾਲਾ, ਉਹੀ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਈਦਾ।
ਜੀ।
ਮੈਨੂੰ ਉਮੀਦ ਆ ਵੀ ਮੇਰੇ ਹਲਕੇ ਦੇ ਤਕਰੀਬਨ 2 ਸਾਲਾਂ 'ਚ ਦੀ ਕੰਮ ਹੀ ਨਿਬੜ ਜਾਣਗੇ, ਇੰਨਾ ਕੰਮ ਚੱਲ ਰਿਹਾ।
ਜੀ।
ਹਰੇਕ ਪਿੰਡ ਦੇ ਵਿੱਚ 2-2, 4-4 ਕਰੋੜ ਰੁਪਏ ਦਾ ਲੱਗ ਚੁੱਕਿਆ।
ਜੀ।
ਤੇ ਹੁਣ ਕੋਈ ਪੈਸਿਆਂ ਦੀ ਘਾਟ ਨਹੀਂ। ਫਿਰ ਵੱਡੇ ਪ੍ਰੋਜੈਕਟਾਂ ਦੀ ਗੱਲ ਆ, ਉਹ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ। ਤੇ ਪਿੰਡਾਂ ਦੇ ਵਿੱਚ ਕੋਈ ਘਾਟ ਨਹੀਂ ਰਹਿਣ ਦਿੱਤੀ।
ਠੀਕ ਹੈ, thank you.